ਐਲੋਪੈਥੀ, ਜਦੋਂ ਤੁਸੀਂ ਐਲੋਪੈਥੀ ਦੀ ਸਟੱਡੀ ਕਰੋਗੇ ਕਿ ਐਲੋਪੈਥੀ ਆਈ ਕਿੱਥੋਂ, ਤਾਂ ਐਲੋਪੈਥੀ ਇੱਕ war ਸਾਇੰਸ ਹੈ।
ਓਕੇ।
ਮਤਲਬ ਇਹਦਾ ਜਿਹੜਾ ਇਜਾਦ ਹੋਇਆ ਸੀ, war ਦੇ ਟਾਈਮਸ ਤੇ ਹੋਇਆ ਸੀ, ਲੜਾਈਆਂ ਚੱਲ ਰਹੀਆਂ ਸੀ ਉਦੋਂ।
ਜੀ।
ਤੇ ਲੜਾਈਆਂ ਦੇ ਵਿੱਚ ਤੁਹਾਨੂੰ ਪਤਾ ਜਦੋਂ ਜ਼ਖਮੀ ਹੋਏ ਬੰਦਾ ਤੇ ਉਸ ਟਾਈਮ ਤੇ ਦਰਦ ਬਹੁਤ ਜ਼ਿਆਦਾ ਹੋ ਰਿਹਾ, ਤੇ ਉਸ ਟਾਈਮ ਤੇ ਇਹ ਵਰਦਾਨ ਸੀ ਕਿ ਜਦੋਂ ਕਿਸੇ ਨੂੰ ਜ਼ਖਮ ਲੱਗੇ ਹੋਏ ਆ, ਗੋਲੀਆਂ ਲੱਗੀਆਂ ਹੋਈਆਂ, ਤੇ ਉਸ ਟਾਈਮ ਤੇ ਉਹ ਜਿਹੜਾ ਪੇਨ ਕਿਲਰਸ ਦਿੰਦੇ ਆ, ਉਹਦੇ ਨਾਲ ਇੱਕ ਬੰ ਇੱਕ ਟਾਈਮ ਤੇ ਬੰਦੇ ਨੂੰ ਰਾਹਤ ਮਿਲ ਜਾਂਦੀ ਹੈ, ਆਰਾਮ ਮਿਲਦਾ ਹੈ।
ਬਿਲਕੁਲ। ਓਕੇ। ਓਕੇ। ਜੀ। ਹੂੰ।
ਤੇ ਉਹ ਉਸ ਟਾਈਮ ਤੇ ਬਹੁਤ ਵਧੀਆ ਸੀ।
ਜੀ।
ਪਰ ਜਦੋਂ war ਖਤਮ ਹੋ ਗਿਆ ਤੇ ਫਿਰ ਉਹ ਜਿਹੜੀਆਂ ਕੰਪਨੀਆਂ ਜਿਹੜੀਆਂ ਬਣਾ ਰਹੀਆਂ ਸੀ ਦਵਾਈਆਂ, ਉਹ ਉਹ ਕੀ ਕਰਨਗੀਆਂ ਉਸ ਤੋਂ ਬਾਅਦ?
ਉਹਨਾਂ ਨੂੰ ਬੈਨੀਫਿਟ। ਜੀ।
ਤੇ ਉਹਨਾਂ ਕੋਲ ਕੋਈ ਤੋ ਫਿਰ ਉਹਨਾਂ ਨੇ ਹੌਲੀ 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 ਇਹਨੂੰ ਇਸ ਤਰ੍ਹਾਂ ਸਿਸਟਮ ਦੇ ਵਿੱਚ ਇੰਟਰੋਡਿਊਸ ਕੀਤਾ ਔਰ ਲੋਕਾਂ ਨੂੰ ਉਹ ਈਜ਼ੀ ਲੱਗਦਾ ਹੈ।
ਓਕੇ।
ਮੰਨ ਲਓ ਕਿਸੇ ਨੂੰ ਪੇਨ ਹੋ ਰਿਹਾ ਹੈ, ਤੜਪ ਰਿਹਾ ਹੈ ਦਰਦ ਦੇ ਨਾਲ, ਔਰ ਉਸ ਟਾਈਮ ਤੇ ਬਸ ਉਹ ਪੇਨ ਕਿਲਰ ਖਾਏ ਔਰ ਪੰਜ ਦਸ ਮਿੰਟ ਦੇ ਦਰਦ ਗਾਇਬ ਹੋ ਗਏ, ਤਾਂ ਉਹਦੇ ਵਾਸਤੇ ਉਹ ਚਮਤਕਾਰ ਹੈ।
ਜੀ। ਬਿਲਕੁਲ। ਜੀ। ਜੀ।
ਤੇ ਲੋਕਾਂ ਨੇ ਉਸ ਤਰੀਕੇ ਦੇ ਨਾਲ ਇਹਨੂੰ ਅਡਾਪਟ ਕਰ ਲਿਆ, ਪਰ ਉਦੋਂ ਉਹਨਾਂ ਨੂੰ ਨਹੀਂ ਪਤਾ ਕਿ ਇਹਦੇ ਸਾਈਡ ਇਫੈਕਟਸ ਕੀ ਹੈ ਔਰ ਇਹ ਕੰਮ ਕਿਸ ਤਰ੍ਹਾਂ ਕਰਦੀ ਹੈ।
ਜੀ।
ਐਲੋਪੈਥੀ ਕੋਈ ਪੇਨ ਨੂੰ ਠੀਕ ਨਹੀਂ ਕਰਦੀ।
ਜੀ।
ਉਹ ਕੀ ਕਰਦੀ ਹੈ, ਸਾਡੀ ਬਾਡੀ ਦਾ ਇੱਕ ਸਿਸਟਮ ਹੈ ਜਿਹੜਾ ਸਾਡੇ ਮਾਈਂਡ ਨੂੰ ਸਿਗਨਲ ਦਿੰਦਾ ਹੈ ਕਿ ਇੱਥੇ ਪੇਨ ਹੋ ਰਿਹਾ, ਤਾਂ ਕਿ ਅਸੀਂ ਧਿਆਨ ਦਈਏ।
ਜੀ। ਜੀ। ਓਕੇ।
ਮੰਨ ਲਓ ਕਿਤੇ ਕੱਟ ਲੱਗਾ ਤਾਂ ਉੱਥੇ ਦਰਦ ਹੋਏਗਾ, ਤਾਂ ਕਿ ਅਸੀਂ ਉਹਦੇ ਧਿਆਨ ਦਈਏ ਔਰ ਉਹਨੂੰ ਠੀਕ ਕਰੀਏ।
ਜੀ। ਜੀ। ਹੂੰ।
ਅਗਰ ਅਸੀਂ ਉਹਨੂੰ ਠੀਕ ਨਹੀਂ ਕਰਾਂਗੇ, ਅਗਰ ਸਾਨੂੰ ਪੇਨ ਹੀ ਨਹੀਂ ਹੋਏਗਾ, ਤਾਂ ਫਿਰ ਅਸੀਂ ਉਹਦੇ ਤੇ ਧਿਆਨ ਨਹੀਂ ਦੇਵਾਂਗੇ ਤਾਂ ਸਾਡਾ ਖੂਨ ਪੂਰਾ ਵਹਿ ਸਕਦਾ ਬਾਹਰ, ਹੈ ਨਾ?
ਜੀ। ਜੀ। ਜੀ।
ਤੋ ਇਹ ਸਾਡਾ ਸਿਸਟਮ ਹੈ, ਮੈਕੈਨਿਜ਼ਮ ਹੈ ਬਾਡੀ ਦਾ ਕਿ ਉਹ ਪੇਨ ਕਰਕੇ ਦੱਸਦੀ ਹੈ ਬ੍ਰੇਨ ਨੂੰ ਕਿ ਇਸ ਜਗ੍ਹਾ ਤੇ ਧਿਆਨ ਦਿਓ, ਹੈ ਨਾ?
ਜੀ। ਧਿਆਨ ਦਿਓ। ਠੀਕ ਹੈ।
ਉਹ ਉਹ ਸਿਗਨਲ ਦਾ ਸਿਸਟਮ। ਹੁਣ ਅਸੀਂ ਕੀ ਕਰ ਰਹੇ ਹਾਂ, ਜਦੋਂ ਪੇਨ ਕਿਲਰਸ ਹੈ ਉਹ ਕੀ ਕਰਦੇ ਆ, ਉਹ ਸਿਸਟਮ ਨੂੰ ਬਲੌਕ ਕਰ ਦਿੰਦੇ ਆ।
ਓਕੇ।
ਉਹ ਜਿਹੜਾ ਸਿਗਨਲ ਦਾ ਸਿਸਟਮ ਹੈ ਨਾ,
ਓਕੇ ਓਕੇ, ਮੰਨ ਲਓ ਕੱਟ ਲੱਗਾ ਬਾਡੀ ਇੱਥੇ ਤੇ ਸਿਗਨਲ ਜਾਂਦਾ, ਉਹਨੂੰ ਬਲੌਕ ਕਰ ਦਿੰਦੇ, ਦਰਦ ਦਾ ਪਤਾ ਨਹੀਂ ਚੱਲਦਾ।
ਸਿਗਨਲ ਜਾਂਦਾ ਹੈ। ਹਾਂਜੀ, ਉਹ ਜਿਹੜੇ ਜਿਹੜੇ ਕੈਮੀਕਲਸ ਪ੍ਰੋਡਿਊਸ ਹੋ ਰਹੇ ਆ ਔਰ ਉਹ ਜਾ ਕੇ ਸਿਸਟਮ ਨੂੰ ਇੱਥੇ ਦੱਸ ਰਹੇ ਆ ਬ੍ਰੇਨ ਨੂੰ ਕਿ ਇੱਥੇ ਪੇਨ ਹੋ ਰਿਹਾ ਹੈ, ਉਹ ਜਿਹੜੇ ਕੈਮੀਕਲਸ ਹੈ ਉਹਨੂੰ ਹੀ ਉਹ ਬਿਲਕੁਲ ਖਤਮ ਕਰ ਦਿੰਦਾ ਹੈ।
ਜੀ। ਓਕੇ ਓਕੇ
ਤੇ ਉਹ ਬ੍ਰੇਨ ਨੂੰ ਸਿਗਨਲ ਨਹੀਂ ਮਿਲ ਰਿਹਾ ਕਿ ਉੱਥੇ ਦਰਦ ਹੋ ਰਿਹਾ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉੱਥੇ ਪ੍ਰੋਬਲਮ ਨਹੀਂ ਹੈ, ਪ੍ਰੋਬਲਮ ਉੱਥੇ ਦੀ ਉੱਥੇ ਹੀ ਹੈ।
ਜੀ ਜੀ
ਤੇ ਤੁਸੀਂ ਦੇਖੋ ਹੌਲੀ ਹੌਲੀ ਜਿਸ ਤਰ੍ਹਾਂ ਪੇਨ ਕਿਲਰ ਲਿਆ, ਕਿਸੇ ਦੇ ਸਿਰ ਪੀੜ ਹੋ ਰਹੀ ਹੈ ਜਾਂ ਜੋੜਾਂ 'ਚ ਦਰਦ ਹੈ, ਕਿਤੇ ਵੀ ਦਰਦ ਹੈ, ਤਾਂ ਉਹ ਪੇਨ ਕਿਲਰ ਲਿਆ, ਥੋੜ੍ਹੀ ਦੇਰ ਆਰਾਮ ਆ ਗਿਆ, ਫਿਰ ਥੋੜ੍ਹੀ ਦੇਰ ਬਾਅਦ ਫਿਰ ਉਹ ਪੇਨ ਵਾਪਸ ਆ ਜਾਂਦਾ ਹੈ, ਹੈ ਨਾ?
ਜੀ। ਜੀ। ਬਿਲਕੁਲ ਬਿਲਕੁਲ।
ਤੇ ਇਹ ਹੌਲੀ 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 ਪਹਿਲੋਂ ਕਿਸੇ ਨੂੰ ਇੱਕ ਗੋਲੀ ਦੇ ਨਾਲ ਆਰਾਮ ਆ ਜਾਂਦਾ, ਫਿਰ ਹੌਲੀ ਹੌਲੀ ਦੋ ਖਾ ਲੈਣ, ਤਿੰਨ ਖਾ ਲੈਣ, ਉਹ ਸਿਸਟਮ ਇਸ ਤਰ੍ਹਾਂ ਹੀ ਉਸ ਚੀਜ਼ ਨੂੰ ਕਰ ਲੈਂਦਾ ਹੈ।
ਦੋ। ਅਡਾਪਟ ਕਰ ਲੈਂਦੇ ਆ।
ਮਤਲਬ ਉਸ ਚੀਜ਼ ਨੂੰ ਉਹ ਉਹਦੇ ਵਾਸਤੇ ਉਸ ਚੀਜ਼ ਦਾ ਉਹ ਸਿਸਟਮ ਨੂੰ ਬਾਈਪਾਸ, ਉਹ ਦਵਾਈ ਫਿਰ bypass ਹੁੰਦਾ।
ਐਕਚੁਅਲੀ ਹਾਂਜੀ, ਜਿਵੇਂ ਆਪਣੇ ਮੰਨ ਕੇ ਚਲੋ ਕੱਟ ਲੱਗੋ, ਉਹਦਾ ਕੋਈ ਟਾਈਮ ਪੀਰੀਅਡ ਹੁੰਦਾ ਠੀਕ ਹੋਣ ਦਾ।
ਹਾਂਜੀ।
ਤੇ ਉਦੋਂ ਤੱਕ ਆਪਾਂ ਮੈਡੀਸਨ ਖਾਈ ਜਾਂਦੇ ਹਾਂ, ਆਪਾਂ ਨੂੰ ਹੁੰਦਾ ਇਹਦੇ ਨਾਲ ਠੀਕ ਹੋ
ਇਹਦੇ ਨਾਲ ਠੀਕ ਹੋਇਆ, ਪਰ ਉਹ ਨੈਚੁਰਲੀ ਉਹ ਠੀਕ ਹੋਣਾ ਹੀ ਹੋਣਾ। ਤੁਸੀਂ ਨਹੀਂ ਵੀ ਖਾਓਗੇ, ਫਿਰ ਵੀ ਠੀਕ ਹੋਏਗਾ।